ਸ਼ਾਰਟ ਹੀ ਬਣਾਉਣਾ ਹੀ ਆ।
ਹੋਰ ਕੁਛ ਤਾਂ ਫਾਇਦਾ ਹੋਵੇ। ਬਸ।
ਹੈਂ?
950 ਦਾ ਇੱਕ।
ਰਹਿਣ ਦੇ, ਇੰਨੇ ਪੈਸੇ ਕੀ ਕਰਨੇ ਮੈਂ।
ਮਾਰਕੀਟ ਚਲੀਏ, ਚਲੋ ਹੁਣ। ਜੱਬੂ ਕਿੱਥੇ ਚੱਲਾ? ਸ਼ਾਪਿੰਗ ਕਰਨ?
ਦੱਸ ਦੇ ਕੇ ਬਾਅਦ ਚ।
ਹੈਂ?
ਉਧਰ ਦੱਸ।
ਇੱਧਰ, ਇੱਧਰ ਦੱਸ। ਕੀ ਖਾਏਗਾ? ਮੋਚਾ। ਮੋਸਾ, ਮੋਸੇ ਦੇ ਪਿੱਛੇ ਪਈ ਹੁੰਦੀ।
ਨਹੀਂ ਖਾਇਆ ਕਰਨਾ ਪੁੱਤ। ਇੱਧਰ ਹੋ।
ਕਿ ਗੋਲਗੱਪੇ?
ਜੇ ਉਮਰ ਵਧਾਉਣੀ ਆ, ਤਲੀਆਂ ਚੀਜ਼ਾਂ ਬੰਦ। ਇੱਧਰ ਹੋ।
ਗਬਲੇ, ਮੋਟੇ ਗਬਲੇ।
ਗਬਲੇ?
ਗਬਲੇ ਖਾਣੀ ਆ।
ਕਿਹੜੇ ਹੁੰਦੇ ਆ ਗਬਲੇ?
ਮੋਚਾ। ਗਬਲੇ। ਚਲੋ, ਪੱਖਾ ਬੰਦ ਕਰਦਾ ਨਾ, ਐਵੇਂ ਬਿੱਲ ਆਊਗਾ, ਅੱਗੇ ਬਿੱਲ ਆ ਗਿਆ।
ਨਹੀਂ, ਨਹੀਂ।
ਕਿਉਂ? ਘੱਟ ਦਾ, ਘਟਾ ਦਾ।
ਹਾਂ, ਹਾਂ, ਥੋੜਾ ਥੋੜਾ ਚੱਲੀ ਜਾਵੇ।
ਗਿੱਟੀ ਤੇ ਲੱਗੀ ਨਹੀਂ ਸੀ। ਚਲੋ, ਚਲੋ। ਉਹ ਇੱਕ ਮਿੰਟ ਰੁਕ ਜਾਓ, ਮੈਨੂੰ ਮੈਟ ਸਾਈਡ ਤੇ ਕਰਨ ਦਿਓ ਸੱਚ। ਫੇਰ ਐਵੇਂ ਹੀ ਉਹ ਹੋਏਗੀ। ਬਾਈਕ ਕੱਢਣੀ ਹੈ। ਬੱਪੂ, ਦੀਵਾਲੀ ਦੀ ਸਫਾਈਆਂ ਕੀਤੀਆਂ, ਦੇਖ ਲਓ ਇੱਕ ਇੱਕ ਚੀਜ਼।
ਅਨਾਰ ਹੋ ਗਿਆ ਉਹ ਵੀ।
ਅਨਾਰ ਹੋ ਗਿਆ, ਕਿੱਡਾ ਵੱਡਾ ਪਿਆ। ਆ ਦੇਖੋ, 10 ਦਿਨ ਲਾ ਕੇ ਆਏ, 10 ਦਿਨਾਂ ਦੇ ਵਿੱਚ ਹੀ ਕਿੰਨਾ ਹੋ ਗਿਆ। ਹਨਾ? ਫਰਕ ਤੇ ਪੈਂਦਾ ਹੀ ਹੈ। ਆ ਹੈਗੀ ਆਪਣੀ ਇੱਕ, ਉਦਣ ਪੂਰੇ ਉਹ ਕਰੀ ਜਾਵੇ। ਪਰਸੋਂ ਚੌਥ ਦੀ ਗੱਲ ਹੈ, ਪੱਤੇ ਤੋੜੀ ਜਾਂਦੀ ਸੀ ਉਹਦੇ। ਬੱਪੂ, ਕੀ ਕਰਦਾ ਸੀ ਪੁੱਤ? ਪੱਤੇ ਤੋੜੇ ਸੀ? ਤੇ ਪਾਪਾ ਕੁੱਟਣਗੇ ਫਿਰ। ਪਾਪਾ ਕਹਿੰਦੇ ਪੇੜਾਂ ਨਾਲ ਛੇੜਛਾੜ ਨਹੀਂ ਕਰਨੀ ਹੁੰਦੀ ਹੈ ਨਾ।
ਪੇੜ ਬਸ।
ਇਹ ਕੁਦਰਤ ਹੁੰਦੇ ਨੇ, ਐ ਨਾ ਠੰਡੀ ਛਾਂ ਦਿੰਦੇ ਨੇ, ਹਵਾ ਦਿੰਦੇ ਨੇ, ਫਲ ਦਿੰਦੇ ਨੇ, ਸੇਬ, ਐਪਲ, ਔਰੇਂਜ, ਗ੍ਰੇਪਸ, ਬਨਾਨਾ, ਹਾਂ, ਅਨਾਰ, ਹਾਂ।
ਫਲ ਦਿੰਦੇ ਨੇ।
ਐਸਾ ਇਹਨੂੰ ਤੋੜੀ ਦਾ ਨਹੀਂ ਹੁੰਦਾ। ਇਹ ਖਾਣ ਨੂੰ ਕਿੰਨਾ ਕੁਛ ਮਿਲਦਾ ਖਾਣ ਨੂੰ।
ਖਾਣ ਨੂੰ ਵੀ ਮਿਲਦਾ, ਜਿਉਣ ਨੂੰ ਵੀ ਮਿਲਦਾ।
ਸਾਹ ਮਿਲਦੇ ਆ।
ਸਾਹ ਮਿਲਦੇ ਆ ਇਹਨਾਂ ਨੂੰ।
ਚਲੋ ਜੀ। ਵਾਓ, ਕਿਹਨੂੰ ਕਹੀ ਜਾਂਦੇ ਆ? ਆਪਣਾ ਗੁਰਜਪਨੂਰ ਦਾ ਨਵਾਂ ਪਰਸ ਦੇਖੋ, ਜਪਨੂਰ ਦੀ ਭੂਆ ਲੈ ਕੇ ਆਈ ਹੈ। ਜੱਪੂ, ਪਰਸ ਦਿਖਾ ਦਿਓ। ਓਏ ਹੋਏ, ਮੋਬਾਈਲ। ਫੋਨ ਆ ਗਿਆ ਲੱਗਦਾ ਕਿਸੇ ਦਾ। ਦੇਖੋ, ਫੋਨ ਆਇਆ। ਫੋਨ ਆ ਗਿਆ। ਰੁਕੋ, ਰੁਕੋ, ਹੱਥ ਵੇਖੋ ਕਿੰਨਾ ਸੋਹਣਾ ਕਰਦੀ। ਰੁਕੋ। ਲੈ।
ਜੱਪ, ਕਿਹਦਾ ਫੋਨ ਆ ਗਿਆ?
ਲੈ ਬੁੱਲਾਂ ਤੋਂ ਫਰਕੀ ਨਾ ਲੈ ਜੇ, ਬੋਲਦੀ ਕੁੱਟੀ ਜਾਂਦੀ ਆ।
ਲਿਪਸਟਿਕ ਲਵਾਈ ਹੈ ਮੈਨੂੰ ਕਹਿ ਕੇ।
ਦੇਖੋ ਰੌਣਕਾਂ ਕਿੰਨੀ, ਇਹ ਦੀਵਾਲੀ ਦੀਆਂ ਰੌਣਕਾਂ। ਉਹ ਖੜੀ ਰਮਨ, ਰਮਨ ਲੈ ਰਹੀ ਆ ਬਲਬ, ਉਹ ਰੰਗ ਬਰੰਗਾ ਜਿਹਾ ਹੁੰਦਾ ਜਿਹੜਾ। ਜਪਨੂਰ ਨੇ ਲਈ ਆ। ਕੀ ਲਿਆ ਜਪਨੂਰ ਆਪਣੇ ਵਾਸਤੇ? ਪੀਪੀ ਕ ਲਈ ਆ, ਫਿੱਕੀ ਜੀ ਹਰੀ ਜੀ ਹੁੰਦੀ ਹੈ ਜਿਹੜੀ। ਅੱਛਾ, ਪੀਪੀ ਕ ਲੈ ਲਈ, ਹੁਣ ਖੁਸ਼ ਆ? ਹੈਂ ਹੈਂ ਜੱਪ? ਹੈਂ
ਡੱਬੇ ਵੀ ਨਹੀਂ ਦੇਤਾ ਲੜੀਆਂ ਵਾਲਾ ਬਲਬ ਸਹੀ ਹੋਊਗਾ।
ਕੀ ਉਹ
ਉਹ ਤੇ ਖਾਣ ਵਾਲੀ ਚੀਜ਼ ਨਹੀਂ ਹੈ।
ਚਿੱਟਾ ਚਿੱਟੇ ਕਲਰ ਦਾ ਹੈ ਨਹੀਂ ਸੀ
ਵਾਈਟ।
ਉਹ ਸੋਹਣਾ ਲੱਗਣਾ, ਹਰਾ ਜਿਹਾ ਭੈੜਾ ਲੱਗਦਾ। ਹੈਂ ਦੇਖ ਕਿੰਨੀ ਭੀੜ ਆ ਪੁੱਤ, ਹਨਾ? ਕਿੰਨੀ ਭੀੜ ਆ ਓਏ। ਹੈਂ ਤੂੰ ਕੀ ਲਿਆ? ਤੂੰ ਕੀ ਲਿਆ? ਹੈਂ ਜੱਪ ਕੀ ਲਿਆ? ਪਰਸ ਚ ਪਾ ਲਾ ਉਹਦੇ ਚ। ਹੈਂ
ਦੇਖੋ ਕੀ ਲੈਣਾ,
ਉਹ ਵੀ ਏਦਾਂ ਹੀ ਆਪਣੇ ਗੱਲਾਂ, ਉਹ ਲਾਲ ਜਾ।
ਇੱਕੋ ਬਰਾਬਰ ਹੀ ਹੈ।
ਸੇਮ ਸਾਈਜ਼ ਆ, ਕਲਰ ਦਾ ਫਰਕ ਆ ਇਹਦੇ ਚ ਤੇ ਇਹਦੇ ਚ।
ਹੁਣ ਕਿਹੜਾ ਲੈਣਾ? ਆਹ ਲੈ
ਬਸ ਜਿਹੜਾ ਖਲੋ ਜੇ ਸੋਹਣਾ ਜੇ। ਹਾਂ, ਉਹਦਾ ਮੂੰਹ ਜਿਹਾ ਸਹੀ ਨਹੀਂ ਸੀ ਇਹਦਾ ਲੈ।
ਆਹ ਸੀ। ਓਕੇ,
ਠੀਕ ਹੈ, ਮੂੰਹ ਤਾਂ ਦੋਨਾਂ ਦੇ ਸੇਮ ਹੈ।
ਪੈਸੇ ਹੀ ਪਾਉਣੇ ਆ, ਮੂੰਹ ਨੂੰ ਕੀ ਕਰਾਉਣਾ। ਰੌਣ ਲੈਣ ਲੱਗੀ ਫੈਨੀਆਂ। ਅਸੀਂ ਆਏ ਸੀ ਬਾਘਾ ਪੁਰਾਣਾ।
ਫਿਰ ਅਸੀਂ ਲੈਣੇ ਹੁੰਦੇ ਥੋੜਾ ਜਿਹਾ।
ਅੱਛਾ ਜੀ, ਇੱਥੋਂ ਹੀ ਆ ਤੁਸੀਂ?
ਹਾਂਜੀ।
ਅੱਛਾ ਜੀ, ਦਵਾ ਕੇ ਇਹ ਨਾ ਦੁਕਾਨ ਲੱਗਿਆ ਵਾ ਤਾਂ ਨਹੀਂ ਦਵਾਉਂਦਾ। ਤੇ ਹੂੰ
ਆਇਆ ਤੇ ਟੁੱਟ ਨਾ ਜਾਣ।
ਚਲੋ।
ਆਈਸਕ੍ਰੀਮ ਆ ਪਿੰਡ ਦਵਾ ਦੂੰਗਾ ਮੈਂ। ਮੋਟੋ ਗਾਲ ਖਰਾਬ ਹੋ ਗਈ ਉਹਦਾ। ਪਿੰਡ ਬਾਹਲੀਆਂ ਵੱਡੀਆਂ ਬੜੀਆਂ ਆਈਸਕ੍ਰੀਮ, ਆਈਸਕ੍ਰੀਮ ਚੰਗਾ। ਹਾਂ, ਭੋਲੀ ਵਾਲੀ ਆਈਸਕ੍ਰੀਮ ਦਵਾਉਂਗਾ ਸਾਹਿਬ, ਭੋਲੀ ਵਾਲੀ ਦਵਾਉਂਗਾ ਤੈਨੂੰ ਮੈਂ।
ਬਸ ਬਹੁਤ ਹੈ ਨਾ।
ਕਈ ਭੈਣ ਭਰਾਵਾਂ ਦੇ ਨਾ ਉਲਾਂਭੇ ਆ ਰਹੇ ਕਿ ਤੁਸੀਂ ਵੀਡੀਓ ਨਹੀਂ ਪਾ ਰਹੇ। ਵੀਡੀਓ ਦਾ ਨਾ ਟਾਈਮਿੰਗ ਨਹੀਂ ਗੀ ਕੋਈ ਸਾਡੇ ਦੀ। ਅੱਜ ਦੀ, ਕੱਲ੍ਹ ਦੀ ਵੀਡੀਓ ਜਿਹੜੀ ਉਹ ਪਈ ਆ 2 ਵਜੇ, ਤੇ ਕੋਸ਼ਿਸ਼ ਕਰਾਂਗੇ ਵੀ ਇੱਕ ਟਾਈਮ ਹੀ ਰੱਖੀਏ 2 ਵਜੇ ਦਾ, ਕਿਉਂਕਿ 2 ਵਜੇ ਜੱਪੂ ਸੁੱਤਾ ਪਿਆ ਹੁੰਦਾ।
ਥੋੜਾ ਜਿਹਾ
2 ਵਜੇ ਹੀ ਪਾਇਆ ਕਰਾਂਗੇ ਵੀਡੀਓ।
ਅਸੀਂ ਘਰੇ ਆ ਗਏ ਹਾਂ ਬਈ ਸ਼ੋਪਿੰਗ ਕਰਕੇ।
ਇੱਕ ਟਾਈਮ ਰੱਖਾਂਗੇ ਨਾ, ਫੇਰ ਤੁਹਾਡੇ ਸਾਰੇ ਭੈਣ ਭਰਾਵਾਂ ਕੋਲ ਨੋਟੀਫਿਕੇਸ਼ਨ ਪਹੁੰਚੂਗੀ। ਤੇ ਅੱਜ ਰਮਨ ਲਿਆਈ ਆ ਬਾਘੇ ਪੁਰਾਣੇ ਤੋਂ ਪਰਦੇ।
ਪੜਦੇ
ਆ ਦੇਖੋ ਜੀ ਪਰਦੇ।
ਇਹ ਪਰ ਰਸੋਈ ਨੂੰ, ਰਸੋਈ ਦੇ ਅੱਗੇ ਲਗਾਉਣੇ, ਬਾਹਰ ਵਾਸਤੇ ਵੀ ਲਿਆਂਦੇ ਨਾ।
ਅੱਛਾ ਉਹ ਆ ਪੈਪ ਆਇਆ ਹੋਇਆ, ਪੈਪ ਤਾਂ ਹਨਾ
ਪੈਪ ਪਾਇਆ ਹੋਇਆ, ਪਰਦੇ ਹੀ ਟੰਗਣੇ ਬਸ, ਕੌਣ ਟੰਗੂਗਾ?
ਟੰਗਾ ਲਾਂਗੇ, ਉਹ ਤਾਂ ਸੋਨੂੰ ਨੂੰ ਕਹਿ ਦਾਂਗੇ। ਇਹ ਪਤਾ ਕੀ ਗੱਲ ਹੈ ਜੀ, ਰਸੋਈ ਦੇ ਜਾਣੀ ਕਿ ਪਰਦਾ ਕਰਨਾ ਰਸੋਈ ਦਾ।
ਰਸੋਈ ਦਾ ਪਰਦਾ ਮਤਲਬ ਬਰਕਤ ਘਰ ਚ ਰਹਿਣੀ, ਮਤਲਬ ਕਿ ਨਹੀਂ ਤੇ ਇਹ ਤੇ ਚਲੋ ਪਰਮਾਤਮਾ ਦੀ ਦੇਣ ਆ, ਆਪਦੇ ਖਰਚਿਆਂ ਤੇ ਇਹ ਡਿਪੈਂਡ ਹੁੰਦੀ ਗੱਲ ਬਸ।
ਹੂੰ
ਪਰ ਜੋ ਪੁਰਾਣੀਆਂ ਗੱਲਾਂ ਬਣੀਆਂ ਵੀ ਹੋਈਆਂ, ਉਹਨਾਂ ਨੂੰ ਅਮਲ ਵੀ ਕਰਨਾ ਚਾਹੀਦਾ ਨਾ, ਜੋ ਪੁਰਾਣੀਆਂ ਗੱਲਾਂ ਹੈਗੀਆਂ, ਐਵੇਂ ਨਹੀਂ ਵੱਡੇ ਕਹਿੰਦੇ ਸੀ। ਬਾਕੀ ਰਸੋਈ ਢੱਕ, ਅੱਜ ਕੱਲ੍ਹ ਪਤਾ ਕੀ ਹੋ ਗਿਆ, ਮਕਾਨ ਪਤਾ ਪੁੱਠਾ ਹਿਸਾਬ ਚ ਬਣ ਰਹੇ ਨੇ।
ਹੂੰ ਹੂੰ
ਬਾਥਰੂਮ ਅੰਦਰ ਕਰਤੇ ਲੋਕਾਂ ਨੇ ਤੇ ਰਸੋਈ ਓਪਨ ਕਰਤੀ ਬਾਹਰ ਨੂੰ, ਕਿ ਧੂੰਆਂ ਨਾ ਆਵੇ, ਗੰਦ ਚਾਹੇ ਸੁੱਟੀ ਜਾਈਏ।
ਹੂੰ
ਆਹ ਚੀਜ਼ ਹੋ ਗਈ ਅੱਜ ਕੱਲ੍ਹ, ਪੁੱਠਾ ਹਿਸਾਬ ਹੈ, Ulti ganga beh gyi ਕਹਿੰਦੇ।
ਹੁਣ ਤੁਸੀਂ ਇਹ ਵੀਡੀਓ ਦੇ ਵਿੱਚ ਗੌਰ ਕੀਤੀ ਹੈ?
ਉਹ ਇਹ ਹੋ ਗਈ ਹੈ। ਇਹ ਘਰ ਅੱਜ ਕੱਲ੍ਹ ਬਰਕਤਾਂ, ਲੜਾਈਆਂ ਝਗੜੇ ਕਿਉਂ ਨੇ? ਇਹ ਪੁੱਠੇ ਕੰਮ ਇਹਨਾਂ ਕਰਕੇ। ਨਹੀਂ ਤੇ ਪਹਿਲੇ ਲੋਕੀ ਸ਼ੌਚਾਲੇ ਜਿਹੜੇ ਆਪਾਂ ਕਹਿੰਦੇ ਆ ਜਿਹਨੂੰ ਹਿੰਦੀ ਚ ਪਿਓਰ ਚ,
ਇਹ ਰੂੜੀਆਂ ਤੇ ਜਾਂਦੇ ਹੁੰਦੇ ਸੀ ਸਾਡੇ ਵਰਗੇ।
ਮਤਲਬ ਘਰ ਤੋਂ ਬਾਹਰ ਕਿੱਥੇ ਕਿੱਥੇ ਹੁੰਦੇ ਸੀ, ਆਹ ਤਾਂ ਗੱਲਾਂ ਹੈਗੀਆਂ ਸੀ। ਤੇ ਹੁਣ ਕਹਿੰਦੇ ਅਟੈਚ ਬਾਥਰੂਮ ਚਾਹੀਦੇ ਆ।
ਕਿਸੇ ਕਿਸੇ ਦੀ ਖੂਹੀ ਹੁੰਦੀ ਸੀਗੀ ਵੈਸੇ। ਹਾਂ, ਕਮਰੇ ਨਾਲ ਵੀ ਅਟੈਚ ਹੁੰਦੇ ਆ।
ਹੁਣ ਅਟੈਚ ਬਾਥਰੂਮ ਚਾਹੀਦੇ ਤੇ ਰਸੋਈਆਂ ਉਹ ਅੱਗੇ ਕਰਤੀਆਂ ਘਰ ਦੇ, ਤੇ ਅਟੈਚ ਬਾਥਰੂਮ ਘਰ ਦੇ ਐਂਡ ਤੇ ਕਰਤੇ, ਕਿ ਕੱਲ ਨੂੰ ਘਰ 'ਚ ਗੁਰੂ ਗ੍ਰੰਥ ਸਾਹਿਬ ਜੀ ਵੀ ਲਿਆਏ ਜਾਂਦੇ, ਜਦੋਂ ਲਿਆਏ ਜਾਂਦੇ ਨੇ।
ਉਹਨਾਂ ਹੀ ਬਿਮਾਰੀਆਂ ਵੱਧ ਰਹੀਆਂ। ਉਹਦਾ ਸੋਚਣਾ ਪੈਂਦਾ ਕਿਹੜੇ ਕਮਰੇ 'ਚ
ਹਾਂ ਨਾ, ਕਿਹੜੇ ਕਮਰੇ 3600 ਪਾਸੇ ਦੇ ਸੁੱਚਮ ਤੇ ਕਿਤੇ ਵੀ ਨਹੀਂ ਹੁੰਦੀ।
ਪ੍ਰਕਾਸ਼ ਕੀਤਾ ਜਾਵੇ।
ਸੁੱਚਾ ਕਿਸੇ ਚੀਜ਼ ਨੂੰ ਸਾਫ਼, ਅਸੀਂ ਸਿਰਫ ਚੀਜ਼ ਨੂੰ ਸਾਫ਼ ਕਰ ਸਕਦੇ, ਸੁੱਚਮ ਨਹੀਂ ਕਰ ਸਕਦੇ। ਸੁੱਚਮ ਤੇ ਸਿਰਫ ਇੱਕ ਰੱਬ ਦਾ ਨਾਮ ਹੀ ਹੈਗਾ, ਹੋਰ ਕੁਛ ਨਹੀਂ ਹੈ। ਪਰ ਜਿਹੜਾ ਪੁੱਠੇ ਕੰਮ ਹੋ ਗਏ ਨਾ ਘਰ ਦੇ ਵਿੱਚ, ਘਰ ਜਦੋਂ ਬਣਾਉਂਦਾ ਲੋਕੀ, ਬਾਥਰੂਮ ਅੰਦਰ ਤੇ ਰਸੋਈ ਬਾਹਰ, ਉਹ ਗਲਤ ਹੋ ਗਈ ਹੈ। ਉਹਦੇ ਕਰਕੇ ਮੈਂ ਇਫੈਕਟ ਪੈਂਦਾ ਆ ਚੀਜ਼ਾਂ ਦਾ ਕਹਿ ਲਓ ਸ਼ਾਇਦ।
ਪੈਦਾ ਬਾਹਰ ਕੱਢਤੀ।
ਇਹ ਸੋਚ ਹੈ ਆਪਣੀ, ਆਪੋ ਆਪਣੀ, ਪੈਂਦਾ ਹੈ ਕਿ ਨਹੀਂ ਪੈਂਦਾ, ਪਰ ਇਹ ਚੀਜ਼ ਗਲਤ ਹੈ।
ਹੂੰ ਹੂੰ।
ਰਸੋਈ ਘਰ ਦੇ ਅੰਦਰ ਹੀ ਚੰਗੀ ਹੈ ਤੇ ਰਸੋਈ ਲੈਟਰਿਨ ਬਾਥਰੂਮ ਬਾਹਰ ਜਾਂ ਸਿਰ ਤੇ ਹੋ ਜਾਣ।
ਨਹੀਂ, ਇਹ ਸੋਚ ਕੇ ਦੇਖਿਆ ਜਾਵੇ ਦਿਮਾਗ ਨਾਲ ਇਹ ਗਲਤ ਆ।
ਹਾਂ, ਗਲਤ ਹੀ ਹੈ, ਕਿਉਂਕਿ ਅਸੀਂ ਗੰਦ ਨੂੰ ਤੇ ਸਿਰ ਤੇ ਧਰ ਲਿਆ ਤੇ ਜਿਹੜੀ ਚੰਗੀ ਚੀਜ਼ ਆ ਉਹਨੂੰ ਪੈਰਾਂ ਥੱਲੇ ਬਾਹਰ ਨੂੰ ਕਰਤਾ।
ਅੱਗੇ ਹੂੰ
ਉਹ ਗੱਲ।
ਹੂੰ।
ਹਾਂਜੀ,
ਅੱਗੇ ਦੇਖ ਲਓ, ਜਿਉਂਦੀਆਂ ਵਸਦੀਆਂ ਨੇ ਜਿੰਦਾਬਾਦ ਰਹਿਣ ਰੂੜੀਆਂ, ਉੱਥੇ ਜਾਂਦੇ ਹੁੰਦੇ ਸੀ ਮੇਰੇ ਵਰਗੇ।
ਕੀ
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਨਾ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਹੁੰਦੇ ਦੀਵਾਲੀ ਵਾਲੇ ਦਿਨ, ਅਤੇ ਇਹ ਵਿਸ਼ਵਕਰਮਾ ਜੀ ਦੇ ਜਾਣੀ ਕਿ ਹੁੰਦੇ ਆ ਵੀ ਵਿਸ਼ਵਕਰਮਾ ਜੀ ਦਾ ਹੈਪੀ ਬਰਥਡੇ ਮਨਾਇਆ ਜਾਂਦਾ ਗਾ।
ਹੈਪੀ ਬਰਥਡੇ
ਹੈਪੀ ਬਰਥਡੇ ਹੁੰਦਾ ਬਾਬਾ ਜੀ ਦਾ। ਅਤੇ
ਸਮੈਲ ਕਿਵੇਂ ਦੀ ਆ ਰਹੀ?
ਹੈਂ ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ
ਲੰਗਰ ਖਾਣ?
ਲੰਗਰ ਖਾਣ। ਕਹਿੰਦੀ
ਨਹੀਂ ਨਹੀਂ, ਮੱਥਾ ਟੇਕਣ ਚੱਲੇ ਆ। ਆਏ ਮੇਰਾ ਪੈਰ ਦਰਦ ਹੋ ਰਿਹਾ ਬੜਾ।
ਮੱਥਾ ਟੇਕਣਾ, ਪੈਰ ਦਰਦ ਹੋ ਰਿਹਾ ਬਾਜ਼ਾਰ ਤੋਂ ਉਹਦਾ।
ਬਾਜ਼ਾਰੋਂ ਆ ਕੇ ਤੇ ਅਸੀਂ ਗਏ ਸੀ ਮਿਲਣ ਕਿਸੇ ਨੂੰ, ਤੇ ਜਿਹੜੇ ਘਰੇ ਮਿਲਣ ਆਏ ਸੀ ਉਹ ਤੁਰ ਗਏ ਬਿਨਾਂ ਮਿਲੇ, ਕਿਉਂਕਿ ਘਰ ਤੋਂ ਤਾਲਾ ਲੱਗਾ ਹੋਇਆ ਸੀ ਦੇਖ ਕੇ। ਤੇ ਹੁਣ ਚੱਲੇ ਅਸੀਂ ਗੁਰੂ ਘਰ, ਕਿਉਂਕਿ ਅਖੰਡ ਪਾਠ ਸ਼ੁਰੂ ਹੋਏ ਨੇ ਅੱਜ ਤੋਂ।
ਹਾਂ, ਉਹ ਭੈਣ ਨਾ, ਭੈਣ ਮੇਰੀ ਦੱਸਦੀ ਸੀਗੀ ਵੀ ਭੈਣ ਹੈਂਡੀਕੈਪ ਸੀ ਅਤੇ ਗੱਡੀ ਦੇ ਵਿੱਚ ਹੀ ਬੈਠੇ ਸੀਗੇ ਉਹ, ਅਤੇ ਅਸੀਂ ਵੀ ਗਏ ਵੇ ਸੀਗੇ ਇੱਧਰ ਤਾਏ ਕੇ ਘਰੇ। ਅਤੇ ਉਹ ਪਲੀਜ਼ ਨਾ ਤੁਸੀਂ ਕਮੈਂਟ ਕਰਕੇ ਸਾਨੂੰ ਇਸ ਵੀਡੀਓ ਦੇ ਵਿੱਚ ਦੱਸਿਓ ਕਿੱਥੋਂ ਆਏ ਸੀ।
ਦੱਸਿਓ ਜ਼ਰੂਰ ਕਿੱਥੋਂ ਸੀ।
ਖੋਟਿਆਂ ਤੋਂ ਕਹਿ ਰਹੀ ਸੀ ਉਹ ਤਾਂ, ਠੀਕ ਹੈ। ਅਤੇ ਉਦੋਂ ਹੀ ਅਸੀਂ ਆ ਗਏ, ਉਹ ਕਹਿੰਦੀ ਉਹ ਤਾਂ ਚਲੇ ਗਏ ਅਤੇ ਤੁਸੀਂ ਖੜ੍ਹ ਜਾਂਦੇ 5-7 ਮਿੰਟ ਹੋਰ ਅਤੇ ਅਸੀਂ ਤੁਹਾਨੂੰ ਮਿਲ ਲੈਣਾ ਸੀਗਾ ਨਾ।
ਮਿਲ
ਅਸੀਂ ਤੁਰ ਹੀ ਪਏ ਸੀਗੇ ਉੱਧਰੋਂ, ਅਤੇ ਉਹ ਫਿਰ ਰਸਤੇ 'ਚ ਜਾਂਦੀ ਜਾਂਦੀ ਸਾਨੂੰ ਭੈਣ ਮਿਲ ਗਈ, ਉਹ ਕਹਿੰਦੀ ਵੀ ਉਹ ਤਾਂ ਚਲੇ ਗਏ।
ਅੱਜ
ਅਤੇ ਫਿਰ ਅਸੀਂ ਇੱਕ ਭੈਣ ਹੋਰ ਆ ਖੋਟਿਆਂ ਤੋਂ, ਉਹ ਭੈਣ ਨੂੰ ਫੋਨ ਲਾ ਕੇ ਪੁੱਛਿਆ ਵੀ ਭੈਣ ਤੁਸੀਂ ਆਏ ਸੀ?
ਅਸੀਂ ਉਹਨੂੰ ਫੋਨ ਲਾ।
ਮੈਂ ਰਮਨ ਨੂੰ ਕਿਹਾ ਵੀ ਕਈ ਵਾਰ ਰਸਤੇ 'ਚ ਜਾਂਦਾ ਹੁੰਦਾ ਬੰਦਾ ਵੀ ਮੁੜਿਆ ਆਉਂਦਾ ਗਾ, ਕਈ ਵਾਰ ਹੋ ਸਕਦਾ ਬਾਜ਼ਾਰ 'ਚ ਹੀ ਗਏ ਹੋਣ ਲਈ ਵੀ ਵਾਪਸ ਮੁੜਿਆ ਆਉਣਗੇ ਹੈ ਨਾ, ਅਤੇ ਵੀ ਉਹਨਾਂ ਨੂੰ ਲੱਗਿਆ ਹੋਵੇ ਕਿਤੇ ਦੂਰ ਨਾ ਗਏ ਹੋਣ, ਅਤੇ ਤਾਂ ਕਰਕੇ ਵੀ ਫੋਨ ਉਹ ਕਹਿੰਦੇ ਭੈਣ ਕਹਿੰਦੇ ਮੈਂ ਨਹੀਂ, ਅਸੀਂ ਤਾਂ ਨਹੀਂ ਸੀਗੇ। ਰਮਨ ਆਹ ਤਾਂ ਫੜਾ ਦੇ,
ਹਾਂ,
ਨਾਲੇ ਰਾਜਵਿੰਦਰ ਨੂੰ ਪੁੱਛ ਲੈ ਜਾਣਾ। ਆਇਆ ਹਾਂ।
ਉਹ ਉਹਨਾਂ ਤੋਂ ਜਦੋਂ ਉਹਨੇ ਲਵਾਰੀਆਂ ਚੜਾਈਆਂ ਪੱਲੇ ਭੈਣਾ ਵੱਟ ਪੈ ਗਿਆ ਤੇ ਉਹ ਰਾਤ ਦਾ ਹੀ ਛੱਡ ਕੇ ਭੱਜ ਗਿਆ। ਫਿਰ ਦੁਬਾਰਾ ਸਾਰੀ ਸੈੱਟ ਕਰਕੇ ਫਿਰ ਹੌਲੀ ਹੌਲੀ ਮੈਂ ਹੁਣ ਟਾਈਮ ਲੱਗੂ ਪਟਨਾ ਕਰਨਾ ਬਹੁਤ ਔਖਾ। ਪਿੰਡ ਦਾ ਸਮੇਟਾ ਪੱਟ ਕੇ ਫੇਰ ਨੱਪ ਕੇ ਫੇਰ ਪਹਿਲਾਂ ਨਾ ਉਹ 1900 ਪਹਿਲਾਂ ਮੈਂ ਜਾਲ ਡੋਬ ਲਈ ਨਾ, ਉਹ ਕੰਮ ਵਧੀਆ ਸੀ। ਪੱਟਾਂ ਦੇ ਪੱਟਾਂ ਦੇ ਐ ਮੁੜ ਕੇ ਨਹੀਂ ਵਜਾਉਣਾ। ਯਾਰੀ ਚਲਾਵੇਂ ਪੱਟਾਂ ਦੇ ਬੂੰਦਾ ਵੱਜਣਾ ਚਾਹੀਦਾ।
ਜਾਪਾ ਉਰੇ ਆ। ਆਹੋ ਤੇ ਖੇਡਦੀ ਖੇਡਦਾ ਹੈਂ, ਖੇਡੀ ਖੇਡੀ ਕਰਦਾ।
ਨਹੀਂ ਆ ਇਹ ਵੀ ਲਿਆ
ਅੱਛਾ, ਲਾ ਲਾ ਲਾ, ਡੈਗਣਾ ਭਾਈ
ਇਹ ਚਣਾਈ ਕਰ ਇੱਕ ਦੋ ਸਿੱਖਾਂ ਵਾਲੀਆਂ ਸੀ ਉਹ ਹੱਥ ਨੂੰ ਕਾਟ ਪਾਉਂਦੇ, ਹੱਥ ਨੂੰ ਕਹਿੰਦੇ ਸਰਗੇ ਪਾਲ ਦੇ। ਹਾਂ, ਉਹਨੂੰ ਐ ਤੇ ਜਿਹੜੀ ਸੀ ਚਗਾਠ ਸੰਤ ਕਹਿੰਦੇ ਕਲਮ ਲਾਉਂਦੇ ਸੀ ਤੇ ਸਾਹ ਵੀ ਲੈਂਦੇ ਸੀ ਐ ਤੇ ਟੇਕਣਾ ਚੱਲਣੀ ਨਾ ਦੂਜੇ ਨਾਲ ਉਦੋਂ ਮੰਜਾ ਮੁੰਜਾ ਹੈ ਨਹੀਂ ਸੀ। ਫੇਰ ਉਹ ਨੱਤੀਆਂ ਕੀਤਾ ਹਟੀਆਂ ਉਹ ਬਲੇਡ
ਬਣਾ ਦੇਣਾ ਮੈਂ। ਆ ਵੇ ਓਏ,
ਪਹਿਲਾਂ ਹੀ ਉੱਠ ਗਿਆ ਸੀ।
ਹੋਰ ਬਾਬਾ
ਕੋਈ ਗੱਲ
ਦੇਖੋ ਸਜਾਵਟ।
ਨਾ ਗੁਰਦੁਆਰਾ ਹੈ ਅਤੇ ਹੱਥ ਜੋੜ ਕੇ ਬੈਠ
ਮਾਛਰਤੀ ਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਬੋਲੀ ਜਾਂਦਾ।
ਬਾਬਾ ਜੀ ਗੱਡੀ ਦੇ ਦੋ। ਕਿਹਨੂੰ ਦੇ ਦੋ ਗੱਡੀ? ਬਾਬਾ ਜੀ ਗੱਡੀ ਦੇ ਦੋ। ਫੇਰ ਕੁੱਟ ਜੇਗਾ ਉੱਥੇ। ਓਏ ਸਿਰ ਫੁੱਟੂਗਾ।
ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ ਜਾ ਕਾਕੇ, ਛੋਟੇ ਕਾਕੇ, ਖੜਾ ਹੋ ਜਾ। ਛੋਟਾ ਕਾਕਾ ਤੂੰ ਸਿਆਣਾ ਬੀਬੀ ਕੌਣ ਹੈ?